ਦੀਦੀ ਕਹਿੰਦੀ ਮੈਂ ਗੱਲਾਂ ਕਰਨ ਦੀ ਤੇ ਮੇਰੇ ਤੇ ਕੈਮਰਾ ਲਾਓ, ਮੈਨੂੰ ਦਿਖਾਓ ਮੈਂ ਗੱਲਾਂ ਕਰਨ ਦੀ ਆ।
ਵਾਚ ਵਾਲਾ ਡੱਬਾ ਚ ਪਿਆ। ਮੇਰੀ ਹਾਲਤ ਗਰਮੀ 'ਚ ਇੰਨੀ ਖਰਾਬ ਹੋ ਗਈ ਨਾ, ਮੈਂ ਸਿਰ ਮੇਰਾ ਪਸੀਨੇ ਦਾ ਭਰਿਆ ਸੀ, ਮੈਂ ਵਾਲ ਵੂਲ ਵੀ ਖੋਲ ਤੇ ਆਖਦੇ।
ਹਾਂ, ਤੇ ਇਹਦੇ ਦੀਦੀ ਨੇ ਜਿਹੜੀ ਵਾਚ ਲਿਆਂਦੀ ਉਹਦੀ ਅਸੀਂ ਸੈਟਿੰਗ ਕਰਤੀ ਤੇ ਉੱਤੇ ਅਸੀਂ ਇਹਦੇ ਸਿੰਮੂ ਪੋਪੋ ਦੀ ਫੋਟੋ ਲਾਤੀ ਹੈ। ਬ੍ਰਾਈਟਨੈਸ ਕਰਕੇ ਤੁਹਾਨੂੰ ਦਿਖ ਨਹੀਂ ਰਹੀ ਹੋਣੀ ਜ਼ਿਆਦਾ ਸਾਫ਼।
ਇੱਥੇ ਪਈ ਗਗਨ ਤੇਰੀ ਵਾਚ, ਉਹ ਰੱਖ ਗਈ ਤੇਰੇ ਅੱਗੇ ਝੋਲਾ ਉਹਦੇ।
ਮੈਨੂੰ ਇੱਕ ਵਾਰੀ ਧੋਖਾ ਮਿਲ ਚੁੱਕਿਆ ਹੈ, ਮੈਂ ਦੁਬਾਰਾ ਧੋਖਾ ਨਹੀਂ ਖਾਣਾ ਚਾਹੁੰਦੀ। ਮੈਂ ਵਾਚ ਨੂੰ ਲਾ ਕੇ ਨਾਲ ਦੀ ਨਾਲ ਆ ਕੇ ਡੱਬੇ 'ਚ ਪਾ ਕੇ ਫਿਰ ਰੱਖ ਦਿੰਨੀ ਆ।
ਹੂੰ ਨਹੀਂ, ਪਤਾ ਕੀ ਇਹ ਚੀਜ਼ ਐਵੇਂ ਦੀ ਇੱਕ ਨਾ, ਇਹ ਜਦੋਂ ਚਾ- ਜਿਹੜੀ ਚਾ- ਜਦੋਂ ਚਾਰਜਿੰਗ ਤੇ ਲੱਗਦੀ ਏ ਤੇ ਚਾਰਜਰ ਦੀ ਜਿਹੜੀ ਤਾਰ ਹੈ ਨਾ, ਉਹ ਬਿਲਕੁਲ ਅ, ਇੱਕ ਗਿੱਠ ਦੀ ਏ ਤੇ ਉਹਦੇ ਕਰਕੇ।
ਹਾਂ ਹਾਂ, ਤੇ ਮੈਂ ਬੜਾ ਉੱਥੇ ਸੰਭਲ ਕੇ ਲਾ ਕੇ ਨਾ, ਥੱਲੇ ਕੋਈ ਚੀਜ਼ ਰੱਖ ਕੇ, ਚਾਰਜ ਲਾ ਕੇ ਆ ਕੇ ਨਾਲ ਆਉਂਦਿਆਂ ਸਾਰ ਪਹਿਲਾਂ ਮੈਂ ਡੱਬੇ 'ਚ ਵਾਚ ਪਾ ਕੇ ਅਲਮਾਰੀ 'ਚ ਰੱਖ ਕੇ ਫੇਰ ਮੈਂ ਕੋਈ ਕੰਮ ਕਰਦੀ ਹਾਂ।
ਲਓ ਜੀ, ਮੈਂ ਪਹਿਲੀ ਵਾਰੀ ਫਸਟ ਟਾਈਮ ਓਰੀਜਨਲ ਬ੍ਰਾਂਡ ਲਿਆ ਨੋਇਸ ਦਾ, ਨਹੀਂ ਤੇ ਪਹਿਲਾਂ ਮੈਂ ਦੂਜੀ ਵਾਚ ਲਈ ਸੀ ਤੇ ਮੈਨੂੰ ਬੜਾ ਸ਼ੌਂਕ ਸੀ। ਤੇ ਮੇਰੇ ਪੁੱਤ ਦੀ ਉੱਤੇ ਫੋਟੋ ਲੱਗੀ ਏ। ਤੇ ਇਹਦੇ ਗਗਨ ਹੋਰ ਕੀ ਕੀ ਫੀਚਰ ਨੇ ਜੋ ਵੀ ਇਹ ਚ ਫੋਨ ਵੀ ਆਪਾਂ?
ਇਹ 'ਚ ਬਲੂਟੁੱਥ ਕਾਲਿੰਗ ਹੈ, ਤੁਹਾਡੇ ਸਟੈਪਸ ਕਾਊਂਟ ਹੋਣਗੇ, ਤੁਹਾਡੀ ਹਾਰਟ ਰੇਟ ਪਤਾ ਲੱਗੂਗਾ ਤੁਹਾਨੂੰ, ਈਵਨ ਕਿ ਸਟ੍ਰੈਸ ਲੈਵਲ ਪਤਾ ਲੱਗੂਗਾ।
ਹਾਂ ਹਾਂ, ਲਓ ਫਿਰ ਮੈਂ,
ਬਾਕੀ ਥੋੜਾ ਬਹੁਤਾ ਉੱਨੀ ਇੱਕੀ ਦਾ ਫਰਕ ਹੋ ਜਾਂਦਾ ਹੈ ਹਨਾ, ਐਡਾ ਐਗਜ਼ੈਕਟ ਨਹੀਂ ਦੱਸਦੇ ਹੋਣਗੇ।
ਅੱਛਾ ਗਗਨ, ਮੇਰਾ ਹਾਲ ਤਾਂ ਦੇਖ, ਵਾਲ ਮੇਰੇ ਕਿੱਧਰ ਜਾ ਰਹੇ, ਮੇਰੀ ਵੀਡੀਓ ਬਣਾ ਰਹੀ।
ਨਹੀਂ ਨਹੀਂ, ਬਹੁਤ ਸੋਹਣੀ, ਬਹੁਤ ਸੋਹਣੀ ਹਾਲਤ ਆ ਰਹੀ ਹੈ।
ਓਹ
ਹੁਣ ਦੇਖਿਓ ਦੀਦੀ ਲਾਊਗੀ ਤੇ ਚਾਰ ਚੰਨ ਲੱਗ ਜਾਣੇ ਹੱਥ ਤੇ।
ਓਹ ਹੋਏ, ਚਾਰ ਚੱਲ ਗਈ ਆਪਾਂ ਨੇ।
ਇਹ ਦੇਖੋ ਜੀ, ਸ਼ੌਂਕ ਹੀ ਹੁੰਦੇ ਨੇ, ਨਹੀਂ ਤੇ ਟਾਈਮ ਤੇ ਅੱਜ ਕੱਲ ਹਰੇਕ ਕੋਈ ਫੋਨ ਤੋਂ ਹੀ ਦੇਖਦਾ।
ਮੈਂ ਜਦੋਂ ਵਾਚ ਲਾ ਵੀ ਲੈਣੀ ਆ ਤਾਂ ਵੀ ਮੈਂ ਫੋਨ ਤੇ ਹੀ ਵਾਚ ਟਾਈਮ ਵੇਖਦੀ।
ਹਾਂ,
ਇੱਕ ਨਾ ਲੇਡੀਜ਼ ਨੇ ਮੈਨੂੰ ਟਾਈਮ ਪੁੱਛਿਆ ਬਾਜ਼ਾਰ 'ਚ, ਮੈਂ ਵਾਚ ਲਾ ਰੱਖੀ, ਮੈਂ ਉਹਨੂੰ ਪਰਸੋਂ ਫੋਨ ਕਰਕੇ ਟਾਈਮ ਦੱਸਿਆ।
ਤੇ ਅਗਲਾ ਕਹਿੰਦਾ ਹੋਣਾ
ਉਹ ਕਹਿੰਦੀ ਉਹ ਕਹਿੰਦੀ ਭੈਣ ਜੀ ਤੁਸੀਂ ਤਾਂ ਘੜੀ ਲਾ ਰੱਖੀ। ਮੈਂ ਕਿਹਾ ਇਹ ਪਤਾ ਨਹੀਂ ਐ ਗਗਨ ਚੱਲਦੀ ਹੈ।
ਆਦਤ ਪਈ ਹੋਈ ਹੈ ਨਾ ਬਸ।
ਉਹ ਦੂਜੀ ਖਰਾਬ ਹੋ ਗਈ ਸੀ ਮੇਰੀ, ਜਿਹੜੀ ਪਹਿਲੀ ਵਾਚ ਸੀ ਉਹ ਖਰਾਬ ਹੋ ਗਈ। ਐ ਚੱਲਦੀ ਜੇ ਆਪਾਂ ਐ ਕਰੀਏ ਨਾ। ਹਾਂ
ਹਾਂ, ਫਿਰ ਜਦ ਤੁਸੀਂ ਇਹਨੂੰ ਟਾਈਮ ਦੇਖੋਗੇ ਨਾ ਤੇ ਆਪਣੇ ਆਪ ਹੀ ਔਨ ਹੋ ਜੂਗੀ ਇਹਦੀ ਡਿਸਪਲੇ।
ਹਮ, ਹਮ, ਮੇਰੇ ਸਿਮੂ ਪੁੱਤ ਦੀ ਫੋਟੋ ਲੱਗੀ ਆ।
ਹਾਂ,
ਅੱਜ ਮੈਂ ਸਾਰਾ ਕੰਮ ਘੜੀ ਲਾ ਕੇ ਹੀ ਕਰਨਾ।
ਤੇ ਅੱਜ ਅਸੀਂ ਬਹੁਤ ਜਾ ਕੇ ਮੈਨੂੰ ਲੱਗਦਾ ਸੁਨਾਮ ਲਾ ਆਈ ਆ ਪੰਜ ਹਜ਼ਾਰ ਨੂੰ ਹੱਥ ਕੇ ਵੱਧ ਵੱਧ ਲਾ ਆਈ ਆ।
ਵੱਧ। ਹੁਣ ਮੇਰਾ ਬੀਪੀ ਘਟਿਆ ਪਿਆ, ਮੇਰੇ ਮੈਨੂੰ ਠੰਡੀਆਂ ਤਰੇਲੀਆਂ ਆਉਂਦੀਆਂ ਪਈਆਂ।
ਮੇਰਾ ਫ੍ਰੀ ਚ ਹੀ ਨਾਲ ਦੀਦੀ ਨੇ ਖਰਚਾ ਕਰਾਤਾ। ਹੁਣ ਦੀਦੀ ਨੂੰ ਠੰਡੀਆਂ ਤਰੇਲੀਆਂ ਆਉਂਦੀਆਂ ਨੇ।
ਗਗਨ, ਆਪਣੀ ਵਾਚ ਦਿਖਾ, ਮੈਂ ਦੇਖਾਂ ਤੇਰੀ ਕਿਵੇਂ ਦੀ ਹੈ। ਗਗਨ ਦੀ ਵੀ ਇਸੇ ਕੰਪਨੀ ਦੀ ਹੈ, ਨੋਇਸ ਦੀ।
ਦਮਨ
ਗਗਨ ਕਹਿੰਦੀ ਇਹਦੇ ਡਿਸਪਲੇ 'ਚ ਤੇ ਮੇਰੇ ਡਿਸਪਲੇ 'ਚ ਫਰਕ ਹੈ।
ਨਹੀਂ ਹੈਗਾ, ਫਰਕ ਤਾਂ ਹੈਗਾ।
ਆ ਉੱਪਰ ਅੱਛਾ ਡਿਲੀਟ ਵੀ ਹੋ ਜਾਂਦਾ ਸਾਰਾ ਕੁਝ ਹੈ।
ਹਾਂ ਹਾਂ, ਆਪਸ਼ਨ ਹੈਗੀ ਇੱਥੇ। ਤੁਸੀਂ ਆਪਣੇ ਕੰਟੈਕਟ ਨੰਬਰ ਸੇਵ ਕਰਕੇ ਰੱਖ ਸਕਦੇ ਹੋ ਜੀ, ਇੱਥੇ ਕਾਲਿੰਗ ਵੀ ਕਰ ਸਕਦੇ ਹੋ ਤੁਸੀਂ।
ਟੱਚ ਹੈ ਇਹ।
ਬਟ ਜਦੋਂ ਕਾਲਿੰਗ ਕਰਨੀ ਹੈ ਤੁਹਾਡਾ ਫੋਨ ਕਿਤੇ ਨੇੜੇ ਤੇੜੇ ਹੋਣਾ ਚਾਹੀਦਾ ਤੁਹਾਡੇ ਕੋਲ, ਮਤਲਬ ਬਲੂਟੁੱਥ ਨਾਲ ਕਨੈਕਟ ਹੁੰਦਾ ਨਾ।
ਹੂੰ ਜਿਵੇਂ ਆਪਣਾ ਆ ਗਿਆ, ਹਾਂ ਮਿਊਜ਼ਿਕ ਆ ਗਿਆ, ਫੋਨ
ਹਾਂ, ਸਾਰਾ ਕੁਝ ਚੱਲੂਗਾ ਇਹਦੇ ਚ।
ਤੇ ਆ ਆ ਗਿਆ ਵਰਕਆਊਟ ਆ ਗਿਆ ਤੁਹਾਡਾ।
ਹਾਂ ਹਾਂ, ਸਟੈਪ ਵਗੈਰਾ ਸਭ ਕੁਝ ਕਾਊਂਟ ਹੁੰਦਾ।
ਇੱਥੋਂ ਵਰਕਆਊਟ ਕੌਣ ਉਹ ਹੋਏਗਾ ਸਟੈਪ ਤੇ।
ਚੱਲ ਜੇ ਹਜ਼ਾਰ ਵੀ ਕਾਊਂਟ ਕਰਕੇ ਦੱਸ ਦੀ ਕਿ ਪੂਰੇ ਦਿਨ ਚ ਆਪਣੇ ਥਾਊਸੈਂਡ ਹੋ ਗਏ ਤੇ ਚਾ ਦੋ ਸੌ ਘੱਟ ਲਾ ਲਓ ਕਿ ਨਹੀਂ।
ਹਾਂ, ਕੈਲਕੂਲੇਟਰ ਵੀ ਹੈ, ਕੈਲਕੂਲੇਟਰ ਵੀ ਹੈ।
ਹਾਂ, ਸਾਰਾ ਕੁਝ ਹੈ।
ਗਗਨ, ਕਾਲਿੰਗ ਵਾਲਾ ਕਿੱਥੇ? ਮੈਨੂੰ ਦਿਖਿਆ ਨਹੀਂ ਅਜੇ ਤੱਕ
ਕਿਵੇਂ ਇੱਥੇ ਹੋਣਗੇ, ਕੰਟੈਕਟ ਦੀ ਆਪਸ਼ਨ ਹੋਊਗੀ ਇੱਥੇ।
ਕਾਲਿੰਗ ਵਾਲਾ। ਹੈ ਨਹੀਂ, ਆਈ ਨਹੀਂ।
ਕੱਢਦੇ ਹਾਂ ਆਪਾਂ ਬੈਕ।
ਸੈਟਿੰਗ ਸੈਟਿੰਗ
ਇੱਥੇ ਦੇਖੋ, ਹੈਗੇ ਭਲਾ ਕੰਟੈਕਟ ਨੰਬਰ?
ਅਬਾਊਟ ਕਾਲ ਨਹੀਂ।
ਨਹੀਂ ਨਹੀਂ ਹੋਏਗਾ, ਹੁੰਦਾ ਹੈ।
Guys, welcome to vlog. ਤੇ ਸਬਸਕ੍ਰਾਈਬ ਕਰੇ, ਸ਼ੇਅਰ ਕਰ, ਲਾਈਕ, ਕਮੈਂਟ ਬਾਕਸ ਕਰੇ। ਅਸਾ ਵਲੌਗ ਨਹੀਂ ਬਣਾ ਤੇਰਾ ਕੋਈ।
ਹੈਲੋ ਹੈਲੋ ਗਾਇਸ, ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੱਧਰ ਮੈਂ ਦੱਸੋ ਕੀ ਕਰ ਰਹੀ।
ਆ ਮੇਰਾ ਪੁੱਤ ਤੇ ਮੰਮਾ ਦੋਨੇ ਜਾਣੇ ਰੋਟੀ ਖਾਣ ਲੱਗੇ ਨੇ।
ਇੱਧਰ ਹੈ ਰੋਟੀ ਅਬ ਯਾਰ
ਸ਼ੈਕੀ ਦੀ ਗੱਡੀ।
ਰੋਟੀ ਯਾਰ। Hello guys, welcome to vlog. Subscribe ਕਰੇ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਕਰੇ। ਦੀਦੀ ਹੁਣ ਸੇ ਤੂੰ ਦੀਦੀ ਦੀਦੀ ਮੰਮਾ ਉਹਨੇ ਚਿਰ ਤੁਸੀਂ ਵਲੌਗ
ਗਲਤ ਗੱਲ ਹੈ ਮੰਮਾ, ਤੁਹਾਡੀ ਮੰਮੀ ਮਾਸੀ ਬਣ ਰਹੇ ਹੋ।
ਅੱਛਾ,
ਬਣਾਓ, ਰੁਕ ਜਾ, ਬੈਠੀ ਰਹਿ, ਮੈਂ ਵਲੌਗ ਤੇ ਉਹਨਾਂ ਚਿਰ ਫੜੋ, ਮੈਂ ਪਾਣੀ ਦਾ ਕਿੱਥੇ ਲੈ ਜਾਣਾ
ਹਾਂਜੀ ਹਾਂਜੀ, ਦੱਸੋ। ਹਾਂਜੀ, ਉਹ ਤਾਂ ਫ੍ਰਿਜ ਚੋਂ ਕੱਢ ਲਿਆ ਉਹ ਤਾਂ ਬੋਤਲ।
ਫ੍ਰਿਜ 'ਚ ਬੋਤਲ ਕੱਢ ਲਿਆ ਤੇ ਗਲਾਸ ਲਿਆ।
ਦਮੂ, it's your duty ਬੇਟੇ,
ਯਾਰ ਉਹ ਗਿਆ ਮੈਨੂੰ ਧੱਕਾ ਮਾਰ ਕੇ।
ਜਾ ਭੱਜ ਕੇ ਜਾਓ।
ਕਹਿੰਦਾ ਦਮਨ ਤੂੰ ਨਾ ਆਈ ਕਹਿੰਦਾ।
ਹਾਂ,
ਇਹ ਠੰਡਾ ਮਿਕਸ ਕਰ ਲਿਆ, ਜ਼ਿਆਦਾ ਠੰਡਾ ਹੈ।
ਨਾ
ਤੇ ਅੱਜ ਅਸੀਂ ਲੱਗੇ ਹਾਂ ਰੋਟੀ ਖਾਣ।
ਫੜਾ। ਹੁਣ ਮੈਂ ਖਾਊਂਗਾ ਰੋਟੀ। ਆ ਪਈ ਉਹਨੇ ਰੋਟੀ। ਪਾਪਾ ਨੇ ਹੁਣ ਗੁੱਸੇ 'ਚ ਹੋਣਾ, ਕੀ ਪਤਾ ਪਾਪਾ ਮੇਰੇ ਪਿੱਛੇ ਪਏ। ਆਪਾ ਕੀ ਕਰ ਰਹੇ?
ਮੈਂ ਰੋਟੀ ਖਾਣ ਦੀ ਤਿਆਰੀ ਕਰ ਰਿਹਾ।
ਇੱਦਾਂ ਕਰੋ, ਤੁਸੀਂ ਦੱਸੋ ਮੈਂ ਰੋਟੀ ਕਿਹੜੀ ਅਹ ਸਬਜ਼ੀ ਕਿਹੜੀ ਬਣਾਈ ਹੈ? ਹੈਂ
ਸਬਜ਼ੀ ਕਾਹਦੀ ਬਣਾਈ ਆ ਜੀ?
ਦੱਸ ਦੀਦੀ, ਦੇ- ਪੁੱਛਣਾ ਨਹੀਂ ਹੈਗਾ, ਬਸ ਦੱਸਣਾ ਹੈਗਾ।
ਪੁੱਛਣਾ ਨਹੀਂ ਹੈਗਾ।
ਦਾਲ ਧਰੀ ਹੋਣੀ ਅੱਜ।
ਨਹੀਂ ਨਹੀਂ, ਪੁੱਛਣਾ ਨਹੀਂ, ਤੁਸੀਂ ਸਬਜ਼ੀ ਨਹੀਂ ਪੁੱਛਣੀ ਕਹਿੰਦਾ।
ਠੀਕ ਹੈ, ਠੀਕ ਹੈ, ਚਲੋ ਦੇਖਦੇ ਹਾਂ ਕਾਹਦੀ ਸਬਜ਼ੀ ਬਣਾਈ ਹੈ।
ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ।
ਸਰਪ੍ਰਾਈਜ਼ ਹੈ। ਅੱਜ ਬਣੀ ਹੋਣੀ ਦਾਲ।
ਪਾਪਾ ਕੁੱਕਰ ਦੇਖ ਕੇ ਹਿਸਾਬ ਲਾ ਲਏ।
ਪਾਪਾ ਨੇ ਰਸੋਈ 'ਚ ਰਸੋਈ 'ਚ ਦੇਖਿਆ ਹੋਊਗਾ।
ਪਤਾ ਲੱਗ ਗਿਆ। ਅਹ।
ਦਰਵਾਜ਼ਾ ਤਾਂ ਬੰਦ ਕਰ ਦੋ, ਇੱਧਰ ਦਰਵਾਜ਼ਾ ਬੰਦ ਕਰੋ।
ਖੁਦ ਕਰ।
ਚਲੋ ਜੀ, ਫਤਿਹ ਸਿੰਘ ਨੇ ਅੱਜ ਮੇਰੇ ਸਕੂਲ ਦਾ ਫੰਕਸ਼ਨ ਦੇਖਿਆ ਹੈ।
ਮੈਂ ਦੇਖਿਆ ਹੀ ਨਹੀਂ, ਦੇਖਿਆ ਹੀ ਨਹੀਂ।
ਤੁਹਾਨੂੰ ਕਿਹਾ ਤਾਂ ਸੀਗਾ, ਉਹ ਤੁਸੀਂ ਨਹੀਂ ਦੇਖਿਆ, ਤੁਹਾਡੀ ਗਲਤੀ ਹੈ।
ਦੀਦੀ ਕਹਿ ਰਹੀ ਸੀ ਦੀਦੀ
ਹੈਂ, ਮੈਂ ਤੁਹਾਨੂੰ ਕਿਹਾ ਸੀ ਕਿ ਮੈਮ ਨਾਲ ਉੱਪਰ ਚਲੇ ਜਾਓ, ਤੁਸੀਂ ਗਏ ਨਹੀਂ ਹੈਗੇ। ਹੈਂ, ਅੱਛਾ ਆਲੂ ਵਲੌਗ ਬਣਾਓ। ਮੰਮਾ ਹੋਰੀ ਦੇਖਿਓ ਕੀ ਕਰਨ ਦੇ। ਲੋ ਫਤਿਹ, ਮੰਮਾ ਹੋਰਾਂ ਡਰਾ ਦਿਓ। ਫਿਰ ਤੁਸੀਂ ਤਾਂ ਰਨਿੰਗ ਕਰਕੇ ਜਾ ਰਹੇ ਹੋ। ਮੈਂ
ਦੀਦੀ ਮੇਰੇ ਨਹੀਂ ਕਰ, ਤੁਸੀਂ ਮੇਰੇ ਨਹੀਂ ਕਰਨਾ।
ਹੈਂ, ਮੈਂ ਵੀ ਰਨਿੰਗ ਕਰਕੇ ਜਾਵਾਂ। ਠੀਕ ਹੈ। ਅੱਛਾ, ਪਹਿਲਾਂ ਮੈਨੂੰ ਐਂ ਦੱਸੋ, ਤੁਹਾਨੂੰ ਮਜ਼ਾ ਆਇਆ ਸਕੂਲ 'ਚ ਕਿ ਨਹੀਂ? ਹੈਂ, ਪੂਰਾ ਮਜ਼ਾ ਆਇਆ? ਤਾਂ ਨੀਂਦ ਨਹੀਂ ਆ ਗਈ ਸੀ ਨਾ ਵੈਨ 'ਚ? ਹੈਂ, ਪਿਆਰ ਕੀਤਾ ਸੀ ਸਾਰੇ ਜਣੇ ਨੇ ਨਾ ਵੈਨ 'ਚ ਵੀ? ਮੈਮ ਨੇ ਪਿਆਰ ਕੀਤਾ ਸੀ ਨਾ, ਹਨਾ? ਲੱਗਦਾ ਕੜੀ ਰਹੀ ਆ, ਸਬਜ਼ੀ ਕੱਦੂ ਦੀ ਬਣੀ। ਮੈਨੂੰ ਲੱਗਾ ਕਿਤੇ ਕੜੀ ਬਣੀ ਹੋਈ ਆ।
ਲੋ ਪਾਣੀ
ਜੇ ਕੜੀ ਬਣੀ ਹੁੰਦੀ, ਉਹ ਵਾਓ।
ਦਮੇ ਤੇ ਪਾਣੀ
ਦੰਬੂ ਨੇ ਆਉਂਦਿਆਂ ਸਾਨੂੰ ਪਾਣੀ ਦੇਤਾ ਤੇ ਮਜ਼ਾ ਆ ਗਿਆ। ਤੰਬੂ अब ना आधा घंटा रुक के जाइए, अच्छी सी चाय बना कर देगा बेटे।
ਕੀ ਸਾਰਾ ਵੀ ਬਣਾ ਦੂੰਗੀ, ਬਣਾ ਦੂੰਗੀ।
हैं ਫਤਿਹ? ਆ ਫਤਿਹ ਨੂੰ ਪੁੱਛੇ ਕਿ ਇਹਨੇ ਸਕੂਲ 'ਚ ਫੰਕਸ਼ਨ ਨਹੀਂ ਦੇਖਿਆ।
दीदी कह रही थी और हल्के से मैं नहीं ना बैठा। दीदी कह रही थी दम्मू क्यों नहीं आई? मैं
ਮੈਨੂੰ ਵੀ ਲੈ ਜਾਂਦੇ ਮਾਸੀ।
ਸਾਰੀ ਬਰਾਤ ਨਾ ਚਲੀ ਜਾਂਦੀ। ਅੱਜ ਪਤਾ ਵੈਨ 'ਚ ਕਿੰਨੇ ਟੀਚਰ ਸੀਗੇ, ਕਿੰਨੀ ਮੁਸ਼ਕਲ ਦੇ ਨਾਲ ਗਏ ਆ ਅਸੀਂ, ਹਨਾ ਫਤਿਹ?
हाँ।
ਹੋਰ ਬੜੀ ਮੁਸ਼ਕਲ ਦੇ ਨਾਲ ਗਏ ਸੀਗੇ। ਚਲੋ ਮੰਮਾ ਨੂੰ ਉਠਾਓ।
ਮਤ ਚਲੋ ਬੇਟਾ, ਤੁਸੀਂ ਧਰੋ ਚਾਹ ਪਾਣੀ। ਤੇ ਬਹੁਤ ਗਰਮੀ ਹੈ, ਤਿੰਨ ਵੱਜ ਗਏ, ਪੂਰੇ ਤਿੰਨ ਵਜੇ ਘਰੇ ਪਹੁੰਚੇ ਆ। ਮੈਂ ਬੈਗ ਪਤਾ ਨਹੀਂ ਕਿੱਥੇ ਰੱਖਤਾ। ਫਤਿਹ ਆਉਂਦਿਆਂ ਮੰਮਾ ਨੂੰ ਉਠਾਉਣ ਲੱਗ ਗਿਆ। ਸਵੇਰੇ ਛੇ ਵਜੇ ਦੇ ਅਸੀਂ ਉੱਠੇ ਸੀਗੇ, ਕਿਉਂਕਿ ਸੰਗਰੂਰ ਤੋਂ ਫਿਰ ਟਾਈਮ ਲੱਗ ਜਾਂਦਾ। ਵੈਨ ਇੱਥੋਂ ਸੱਤ ਵਜੇ ਆਉਂਦੀ ਹੈ, ਪਿੰਡ ਆਉਂਦੀ ਹੈ ਦਸ ਵਜੇ, ਨਾ ਸੌਰੀ ਦਸ ਵਜੇ ਕਹਿ ਰਹੀ ਹਾਂ, ਪਿੰਡ ਆਉਂਦੀ ਹੈ ਸਾਢੇ ਸੱਤ ਵਜੇ ਵੈਨ। ਇੱਧਰ ਫਤਿਹ ਨੇ ਜਾ ਕੇ ਮੰਮਾ ਨੂੰ ਵੀ ਉਠਾਤਾ। ਫਤਿਹ ਨੇ ਤੇ ਅੱਜ ਸਾਰਾ ਦਿਨ ਮਸਤੀ ਕੀਤੀ ਆ, ਹਨਾ ਫਤਿਹ?
ਸਾਰਾ ਦਿਨ
ਫਤਿਹ ਅੱਜ ਸਾਰਾ ਦਿਨ ਨਹੀਂ ਟਿਕਿਆ ਉੱਥੇ।
ਉਹ ਗਰਮੀ ਚ ਕੀ ਖਾ ਪਿਆ ਘਰੇ ਬਹਿੰਦਾ ਤੂੰ?
ਹੋਰ ਤੂੰ ਨੀ ਕੀਤਾ ਕੰਮ ਮੰਮਾ ਨਾਲ?
ਨਹੀਂ ਤਾਂ ਮੂੰਹ ਨੇ ਝਾੜੂ ਲਾਇਆ, ਡਸਟਿੰਗ ਕੀਤੀ,
ਬਹੁਤ ਸਾਰੇ ਪਾਸੇ ਬਹੁਤ ਗਾਹ ਪਿਆ ਸੀ, ਮਿੱਟੀ ਮਿੱਟੀ, ਬੁਰਾ ਹਾਲ।
ਕੱਪੜੇ ਸਾਰੇ ਧੋਤੇ ਹਨ, ਉਹ ਢੇਰ ਲੱਗਾ ਪਿਆ ਤੇ ਬਾਕੀ ਹੋਰ ਫਿਰ ਇੰਨਾ ਮਿੱਟੀ, ਬਾਹਰੋਂ ਵਿਹੜਾ ਧੋਤਾ।
ਹਾਂ, ਕੀ ਹੋ ਰਿਹਾ ਇਹ? ਦਮੂ ਜਿਹੇ ਜੀ ਕੱਲ ਪੁੱਤ ਚਾਹ ਬਣਾਈ ਨਾ ਜਦੋਂ ਅਸੀਂ ਬਾਜ਼ਾਰੋਂ ਆਏ ਹਾਂ, ਉਵੇਂ ਦੀ ਬਣਾਣੀ ਚੰਗਾ ਮੇਰਾ ਪੁੱਤ।
ਹਜੇ ਠਹਿਰ ਕੇ ਤੁਸੀਂ ਖਾਂਦੇ, ਪਹਿਲਾਂ ਚਾਹ ਪੀ, ਰੋਟੀ ਖਾ ਲਓ, ਰੋਟੀ ਖਾ ਲਓ ਪਹਿਲਾਂ।
ਦਸ ਪੰਦਰਾਂ ਮਿੰਟ ਰੁਕ ਜਾ, ਠਹਿਰ ਕੇ ਬਣਾਈ। ਦਮੂ ਐ ਕਿ ਰੋਟੀ ਨਹੀਂ ਖਾਣੀ ਹੈਗੀ, ਥੋੜੀ ਜਿਹੀ ਸਿਰਫ ਸਬਜ਼ੀ ਲਿਆ ਦੇ ਮੈਨੂੰ, ਠੀਕ ਹੈ?
ਕਿਉਂ, ਰੋਟੀ ਖਾ ਲੈ।
ਗੱਲਾਂ ਦੇਖੀ ਮਾਸੀ ਦੀਆਂ।
ਹਾਂ, ਸਬਜ਼ੀ ਲੈ ਦੇ, ਰੋਟੀ
ਇਹਨੂੰ ਪੁੱਛੋ ਫਤਿਹ ਨੂੰ, ਫਤਿਹ ਤੂੰ ਰੋਟੀ ਖਾਏਂਗਾ? ਇਹਨੂੰ ਤਾਂ ਨੀਂਦ ਆ ਗਈ ਹੈ, ਵੈਨ ਚ ਸੌਂ ਗਿਆ ਸੀ।
ਇਹਦਾ ਹਾਲ ਤਾਂ ਦੇਖ ਲੈ ਕਿਵੇਂ ਇਹ ਕਮਲਾ ਹੋਇਆ ਪਿਆ, ਦੱਸ।
ਥੋੜਾ ਇਹ ਕਿਤੇ ਭੱਜਿਆ ਫਿਰਿਆ ਉੱਥੇ। ਆਹ ਬੰਦਾ ਸਾਡੇ ਘਰੇ ਕਿਸੇ ਦਾ ਜੂਠਾ ਨਹੀਂ ਖਾਂਦਾ।
ਬਾਹਮਣ ਬਾਹਮਣ ਤੇ ਤੂੰ ਇੰਨਾ ਝੂਠਾ ਕਿਉਂ ਨਹੀਂ ਖਾਂਦਾ ਕਿਸੇ ਦਾ?
ਹੈ ਫਤਿਹ? ਹੈ ਫਤਿਹ, ਤੁਸੀਂ ਕਿਉਂ ਨਹੀਂ ਖਾਂਦੇ ਕਿਸੇ ਦਾ ਜੂਠਾ?
ਮੰਮਾ ਦਾ ਵੀ ਨਹੀਂ, ਪਾਪਾ ਦਾ ਵੀ ਨਹੀਂ।
ਮੈਂ ਕਿਸੇ ਦਾ ਨਹੀਂ ਖਾਂਦਾ।
ਨਹੀਂ, ਮੇਰਾ ਖਾ ਲੈਂਦਾ, ਮੇਰਾ ਖਾ ਲੈਂਦਾ ਤੇ ਪਾਪਾ ਦਾ, ਹੋਰ ਕਿਸੇ ਦਾ ਜੂਠਾ ਨਹੀਂ ਖਾਂਦਾ ਹੈਗਾ।
ਲੈ,
ਕੋਈ ਮਰਜ਼ੀ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਦੇ।
ਅੱਛਾ, ਤੇ ਉਹ ਜਿਹੜਾ ਚਿਕਨ ਖਾਣਾ ਉਹ
ਇਹ ਤਾਂ ਹੋਟਲ ਚ ਗਏ ਨੇ, ਇਹ ਤਾਂ ਹੋਟਲ ਚ ਨੇ,
ਦੀਦੀ ਇੱਧਰ ਅੱਜ ਨੇਰੀ ਦਾ ਨੇਰੀ ਦਾ ਖਲਾਰਾ ਸਾਹਮਣੇ ਬਾਉਂਦਰ ਜੀ।
ਮੈਂ ਨਹੀਂ ਆ ਜਿਹੜੀ ਰਾਤ ਨੂੰ ਨੇਰੀ ਆਈ, ਮੇਰੀ ਬੱਸ ਕਰਾਤੀ ਅੱਜ।
ਉਹ
ਹੋਰ ਹਾਂਜੀ
ਮੇਰੀ ਨੇਰੀ ਆ ਗਈ,
ਨੇ ਤਾਂ ਹੋਟਲ ਚ ਨੇ।
ਹਾਂਜੀ,
ਮੇਰੀ ਨੇਰੀ ਆ ਗਈ, ਹੋਟਲ 'ਚ ਨਹੀਂ ਹੈ।
ਕੌਣ ਹੋਟਲ 'ਚ ਨੇ? ਹੋਟਲ 'ਚ ਨਹੀਂ ਹੈਗੇ ਉਹ, ਇਹਨੂੰ ਹੋਟਲ ਦੀ ਟੈਨਸ਼ਨ ਪਈ ਰਹਿੰਦੀ ਚੌਵੀ ਘੰਟੇ। ਪਤਾ ਨੀ ਲੱਗ ਗਈ ਭੁੱਖ। ਆਹੋ, ਮੈਂ ਬਸ ਸਬਜ਼ੀ ਪਾ ਲਿਆ ਵਾਂ।
ਉਹ ਤੇ ਛਾਵੇਂ ਰੱਖ
ਦਮੂ, ਮੈਨੂੰ ਲੱਗਿਆ ਕਿ ਤੂੰ ਨਹਾਣਾ ਹੀ, ਤੂੰ ਤਾਂ ਇੱਥੇ ਬਹਿ ਗਈ ਆਪਣਾ ਕੰਮ ਕਰਨ। ਦਮੂ, ਥੋੜਾ ਰੈਸਟ ਵੀ ਕਰ ਲਿਆ ਕਰ, ਚੌਵੀ ਘੰਟੇ ਪੜ੍ਹਦੀ ਰਹਿੰਦੀ ਹੈ।
ਰੈਸਟ ਹੀ ਕਰ ਰਹੀ, ਦੋ ਮਿੰਟ ਫੋਨ ਦੀ ਬ੍ਰੇਕ ਲਿੱਤੀ ਹੈ।
ਹੈਂ ਪੁੱਤ, ਕੰਘੀ ਕਰ ਮੇਰਾ ਪੁੱਤ, ਕਿ ਵਾਲ ਖਿਲਾਰ ਕੇ ਪੜ੍ਹਨ ਨੂੰ ਜੀ ਕਰਦਾ ਹੈ?
ਫੋਨ ਦੀ ਬ੍ਰੇਕ ਲਿੱਤੀ ਹੈ, ਦੋ ਕਰਦੀ ਹਾਂ। ਇਹ ਵਾਲ ਖਿਲਾ ਕੇ ਪਤਾ ਚੱਲੇ ਨਾ ਕਿ ਪੜ ਰਹੇ ਆ।
ਅੱਛਾ ਹਾਂ, ਇਹ ਵੀ ਠੀਕ ਹੈ ਵੈਸੇ।
ਹਾਂ।
ਵੈਸੇ ਮੈਂ ਹਿਸਾਬ ਲਾਇਆ ਨਾ, ਪੇਪਰ ਇਦਾਂ ਵਾਲ ਵੂਲ ਖਿਲਾਰ ਕੇ ਫੇਰ ਹੀ ਪੜ੍ਹਨ ਦਾ ਮਜ਼ਾ ਆਉਂਦਾ। ਉੱਠ ਘੈਂਟ ਜੀ ਚਾਹ ਬਣਾ, ਨਾਲੇ ਆਪ ਪੀ ਨਾਲੇ ਮੈਂ ਪੀਵਾਂ, ਤੇ ਬੈਟਰੀ ਚਾਰਜ ਹੋਵੇ ਤੇ ਫਿਰ ਅਸੀਂ ਕੰਮ ਕਰੀਏ। ਨਾਲੇ ਉਧਰ ਆ ਜਾ, ਉਧਰ ਠੰਡਾ ਹੈ ਪੁੱਤ, ਏਸੀ ਲਾ ਲੈ।
ਨਾ ਬਸ।
ਲੈ ਕਹਿੰਦੀ ਲੈ ਬਸ। ਦਮੂ ਤੁਸੀਂ ਬਣਵਾਉਂਦੇ ਆ ਚਾਹ, ਕਿਉਂਕਿ ਆਪ ਚਾਹ ਬਣਾ ਕੇ ਨਾ ਪੀਣ ਦਾ ਮਜ਼ਾ ਨਹੀਂ ਆਉਂਦਾ ਹੈਗਾ। ਤੇ ਫਤਿਹ ਕਹਿੰਦਾ ਰੋਟੀ ਖਾਣੀ, ਤੇ ਦੇਖਦੀ ਆ ਇੱਕ ਰੋਟੀ ਮੈਂ ਵੀ ਖਾ ਹੀ ਲੈਣੀ ਆ। ਮੈਂ ਵੀ ਰਾਈਸ ਖਾਧੀ ਸੀਗੀ ਸਕੂਲ 'ਚ, ਰਾਈਸ ਖਾ ਕੇ ਫੇਰ ਭੁੱਖ ਲੱਗ ਜਾਂਦੀ ਹੈ। ਕੱਦੂ ਦੀ ਸਬਜ਼ੀ ਬਣੀ ਹੋਈ ਹੈ। ਤੇ ਰਾਤੀ ਇੰਨੀ ਕੁ ਜ਼ਿਆਦਾ ਹਨੇਰੀ ਆਈ, ਇੰਨਾ ਕੁ ਜ਼ਿਆਦਾ ਮੌਸਮ ਖਰਾਬ ਸੀ ਨਾ, ਮੈਂ ਕਹਿੰਦੀ ਹਾਂ ਕਿ ਬੁਰਾ।
ਸਹੀ ਹੋ ਜਾਂਦਾ ਨਾ।
ਫਤਿਹ, ਤੇਰਾ ਵੀਆਈਪੀ ਟ੍ਰੀਟਮੈਂਟ ਚੱਲ ਰਿਹਾ।
ਨਹੀਂ, ਇਹਨੇ ਵਿਚਾਰੇ ਨੇ ਸਵੇਰੇ ਖਾਦਾ ਨਹੀਂ ਤਰਬੂਜ, ਤੇ ਮੈਂ ਕੱਟ ਕੇ ਰੱਖਤਾ।
ਹੂੰ
ਹਾਂਜੀ।
ਮੈਂ ਵੀਆਈਪੀ ਟ੍ਰੀਟਮੈਂਟ ਚੱਲ ਰਿਹਾ ਤੁਹਾਡਾ, ਹੈਨਾ? ਚਲੋ ਉੱਠੋ, ਤੁਹਾਨੂੰ ਰੋਟੀ ਦੇਵਾਂ। ਦਮੂ ਤੇ ਉੱਧਰ ਬਹਿ ਗਈ ਪੜਨ ਵਾਸਤੇ।
ਹਾਏ, ਰੋਟੀ ਨੂੰ ਕਿਆ ਖਾ ਲੈ ਉੱਠ ਕੇ।
ਲੈ ਫਤਿਹ, ਐ ਕਰ, ਡੱਬਾ ਹੀ ਰੱਖ ਲੈ ਕੋਲ। ਉਹਨੇ ਵੀ ਨੀ ਰੋਟੀ ਖਾਧੀ,
ਤੈਨੂੰ ਕਹਿ ਤਾਂ ਰਹੀ ਹਾਂ, ਰੋਟੀ ਨਹੀਂ ਖਾਧੀ ਉਹਨੇ।
ਹੱਦ ਹੋ ਗਈ।
ਹੋਰ ਐਂ ਹੀ ਬੈਠੀ ਹੈ।
ਲੈ ਫਤਿਹ, ਇੱਥੇ ਰੱਖ, ਮੈਂ ਉਹਨੂੰ ਆਵਾਜ਼ ਮਾਰ ਕੇ ਲਿਆਵਾਂ ਮੈਡਮ ਜੀ ਨੂੰ।
ਉਹਨੂੰ ਕਹਿ ਦੇ ਫਤਿਹ ਨਹੀਂ ਖਾ ਲੈ।
ਦਮਨ, ਦਮੂ, ਰੋਟੀ ਖਾ ਲੈ ਆ ਕੇ ਫਤਿਹ ਨਾਲ। ਨਾਲੇ ਅੱਜ ਮਦਰ ਡੇ ਆ, ਸਾਡੇ ਵਾਸਤੇ ਕੁਝ ਕਰ ਦੋ।
ਹੈ ਮਦਰ ਡੇ ਅੱਜ?
ਹੋਰ ਕੱਲ ਹੈ ਸ਼ਾਇਦ ਕੋਈ। ਸਾਡੇ ਵੀ ਸਕੂਲ 'ਚ ਸਾਰੇ ਮਦਰਸ ਇੰਨੀਆਂ ਤਿਆਰ ਹੋ ਕੇ ਆਈਆਂ, ਇੰਨਾ ਇੰਜੋਏ ਕੀਤਾ ਕਹਿੰਦੇ ਉਹਨਾਂ ਨੇ।
Happy mother's ਡੇ।
ਅਸੀਂ ਤਾਂ ਨਹੀਂ, ਮਤਲਬ ਅਸੀਂ ਤਾਂ ਆਪਣੀ ਕਲਾਸਿਸ ਦੇ ਵਿੱਚ ਹੀ ਸੀਗੇ, ਬਟ ਅਸੀਂ ਉੱਪਰ ਨਹੀਂ ਗਏ ਹੈਗੇ ਫੰਕਸ਼ਨ ਵਾਸਤੇ ਕਿਉਂਕਿ ਜੂਨੀਅਰ ਵਿੰਗ ਦਾ ਸੀਗਾ ਫੰਕਸ਼ਨ। ਬਟ ਕਹਿੰਦੇ ਸਾਰਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਤੇ ਸਾਡੇ ਕੋਈ ਸਾਨੂੰ ਇਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ ਕਿ ਤੇ ਸਾਡੇ ਵਾਸਤੇ ਕੋਈ ਛੋਟਾ ਜਿਹਾ ਕੇਕ ਹੀ ਲਿਆ ਕੇ ਕੱਟ ਦੇਣ। ਅਸੀਂ ਇਹਨਾਂ ਨੂੰ ਦਿੰਦੇ ਰਹਿੰਦੇ ਹਾਂ ਸਰਪ੍ਰਾਈਜ਼, ਇਹ ਨਹੀਂ ਸਾਨੂੰ ਦਿੰਦੇ ਹੈਗੇ।
ਲੈ ਆਨੀ ਆ ਕੇਕ, ਲੈ ਆਨੀ ਆ ਮੈਂ ਕੇਕ।
ਹੈਂ, ਮੂੰਹ ਮੰਗ ਕੇ ਕੀ ਲਿਆ ਕੇਕ ਹੈ ਦਮੂ? ਮੈਂ ਕੀ ਕਹਿ ਰਹੀ ਹਾਂ, ਮੂੰਹ ਮੰਗ ਕੇ ਕੇਕ ਲਿਆ ਤੇ ਕੀ ਲਿਆ?
ਚੰਗੀ ਤਰ੍ਹਾਂ ਫੇਰ ਐਂ ਹੀ ਹੱਥ ਧੋ ਕੇ ਆ ਗਿਆ।
ਨਾ, ਆਪਾਂ ਨਹੀਂ ਦੱਸਦੇ ਕਿੰਨੇ ਆ।
ਮੈਂ ਕਿਹਾ ਦੀਦੀ ਚੁੰਨੀ ਲੈ ਲੈ।
ਮੈਂ ਨਹੀਂ ਰੋਟੀ ਦੇਣੀ।
ਫਤਿਹ, ਚੰਗੀ ਤਰ੍ਹਾਂ ਹੈਂਡ ਵਾਸ਼ ਕਰੋ ਪੁੱਤਰੂ। ਮੈਂ ਇਹਨਾਂ ਨੂੰ ਕਹਿ ਰਹੀ, ਮੈਂ ਕਿਹਾ ਮਦਰ ਡੇ ਆ, ਕੋਈ ਸਾਡੇ ਵਾਸਤੇ ਕੋਈ ਕੇਕ ਕੂਕ ਹੀ ਕੱਟ ਦੋ।
ਸਾਡੇ ਨਾਲ ਕੇਕ ਕੀ, ਅਸੀਂ ਤਾਂ ਰਸੋਈ 'ਚ ਵੜ ਜਾਣਾ।
ਹੋਰ ਕੀ ਹੈ ਨਾ, ਅੱਜ ਨਹੀਂ ਬਣਨਾ। ਮੈਂ ਕਲਾਸ ਮੈਂ ਇੰਨਾ ਕਿਹਾ ਨਾ ਮੈਂ ਬੱਚਿਆਂ ਨੂੰ, ਪਲੱਸ ਵਨ ਦੇ ਸਟੂਡੈਂਟ, ਪਲੱਸ ਵਨ ਦੇ ਸਟੂਡੈਂਟਸ, ਹੋਰ ਮੈਂ ਕਿਹਾ ਵੀ ਤੁਸੀਂ ਅੱਜ ਆਪਣੇ ਮਦਰਸ ਨੂੰ ਕੋਈ ਸਰਪ੍ਰਾਈਜ਼ ਦਿਓ, ਕੋਈ ਕੇਕ ਲੈ ਜਾਓ।
ਫਿਰ ਅੱਜ ਕਿਹੜਾ ਆਪਾਂ ਚੱਲੀਏ ਕਿਤੇ? ਆਪਾਂ ਦੋਨੇ ਹੀ ਤੁਰ ਜਾਂਦੇ ਆ। ਹਾਂ
ਮੈਂ ਕਿਹਾ ਨਹੀਂ ਨਾ ਕੇਕ ਲੈਣਾ, ਤੇ ਮੈਂ ਕਿਹਾ ਇੱਕ ਕੱਪ ਅੱਜ ਚਾਹ ਹੀ ਬਣਾ ਕੇ ਦੇ ਦਿਓ ਉਹਨਾਂ ਨੂੰ।
ਹਾਂ,
ਅੱਗੋਂ ਹੱਸੀ ਜਾਂਦੇ ਨੇ।
ਅੱਜ ਮੇਰੇ ਦਮਨ ਨੇ ਤਾਂ ਮਦਰ ਡੇ ਮੇਰਾ ਮਨਾਇਆ, ਮੇਰੇ ਨਾਲ ਹੈਲਪ ਕਰਾਈ, ਕੰਮ ਕਰਾਇਆ।
ਦਮਨ, ਅੱਜ ਫਿਰ ਮਦਰ ਡੇ ਤੇ ਮੈਨੂੰ ਸਾਨੂੰ ਪਾਰਟੀ ਦਿਓ ਦੋਨਾਂ ਜਣੀਆਂ ਨੂੰ, ਇੰਨੀ ਕੁ ਤਾਂ ਬਣਦੀ ਯਾਰ।
ਚਲੋ ਰੋਟੀ ਖਾਓ ਚਲੇ ਤੇ ਬੈਠ।
ਠੀਕ ਹੈ, ਇੱਕ ਸਾਡੇ ਵਾਸਤੇ ਕੇਕ ਆਰਡਰ ਕਰੋ, ਤੁਹਾਨੂੰ ਮੂੰਹ ਮੰਗ ਕੇ ਇੱਕ ਕੇਕ ਆਰਡਰ ਕਰੋ, ਇੱਕ ਘੈਂਟ ਜਿਹਾ ਪੀਜ਼ਾ ਆਰਡਰ ਕਰੋ। ਤੇ ਆਹ ਦੇਖੋ ਇੱਧਰ ਲੰਮੇ ਪੈ ਕੇ ਰੋਟੀ ਖਾ।
ਡਰਾਮੇ ਹੀ ਨੇ, ਮੇਰੀ ਗੱਲ ਸੁਣ, ਡਰਾਮੇ ਹੀ ਨੇ ਸਾਰੇ ਦਿਨ, ਮਦਰ ਡੇ ਮਦਰ ਡੇ ਆ।
ਹਾਂ, ਹੋਰ ਕੀ ਹੈ, ਸਾਰਾ ਦਿਨ ਮਦਰ ਡੇ, ਸਾਰਾ ਦਿਨ ਤੇ ਮਦਰਾਂ ਵਿਚਾਰੀਆਂ ਕਮਲੀਆਂ ਹੋਈਆਂ ਰਹਿੰਦੀਆਂ ਨੇ।
ਅਗਰ ਆਪਣੇ ਅਗਰ ਆਪਣੇ ਬੱਚੇ ਚੰਗੇ ਨੇ, ਆਪਣਾ ਸਾਰਾ ਕੁਝ ਚੰਗਾ ਤੇ ਮਦਰ ਡੇ ਹੀ ਹੈ, ਹਨਾ?
ਬਸ ਮਦਰਸ ਡੇ ਹੈ। ਫਤਿਹ, ਫਤਿਹ, ਚਲੋ ਪੁੱਤ, ਪਹਿਲਾਂ ਖਾਣਾ ਖਾਓ, ਖੜੇ ਹੋ ਕੇ ਖਾਣਾ ਖਾਓ ਪਹਿਲਾਂ।
ਅੱਜ ਪੁੱਤ ਇੱਥੇ ਆ ਜਾ ਪੁੱਤ, ਖਾ। ਉਹ ਬੈਗ ਥੱਲੇ ਰੱਖ ਦਮੂ, ਬੈਗ ਖਾਲੀ ਕਰ, ਮੈਂ ਧੋਵਾਂ।
ਦਮੂ, ਇੱਧਰ ਆ ਜਾ।
ਬਹੁਤ ਗੰਦਾ ਹੋਇਆ ਪਿਆ ਬੈਗ।
ਲੈ ਇੱਕ ਰੋਟੀ ਮੈਨੂੰ ਵੀ ਦੇ ਦੇ, ਇੱਕ ਰੋਟੀ ਮੈਂ ਵੀ ਖਾ ਵੀ ਲਵਾਂ।
ਡੱਬਾ ਸੁਕਾ ਦੇ।
ਨਿਕਲ ਤੂੰ ਦਮੂ, ਪਲੇਟ ਇੱਧਰ ਕਰ।
ਇੱਕ ਸਾਰਾ ਟੱਬਰ ਤੋਂ ਹੀ ਰੋਟੀ ਖਾਣ ਲੱਗੇ, ਮਾਸਾ ਕੁ ਸਬਜ਼ੀ ਨਾ ਆ।
ਇੰਨੀ ਕੁ ਸਬਜ਼ੀ ਤੇ ਸਾਰਾ ਲੈ ਫੜ।
ਫਤਿਹ ਪੈ ਗਿਆ ਰੁੱਸ ਕੇ, ਕਹਿੰਦਾ ਮੇਰੇ ਨਾਲ ਰੋਟੀ ਨਹੀਂ ਖਾਣੀ।
ਲੋਕੀ ਖੀਰਾ ਕੱਟਦੇ ਨਾਲ ਹੀ ਹਦਵਾਣਾ ਕੱਟਿਆ ਹੋਇਆ।
ਨਹੀਂ, ਅੰਬ ਵੀ ਖਾਂਦੇ, ਫਰੂਟ ਵੀ ਖਾਂਦੇ, ਰੋਟੀ
ਮੈਨੂੰ ਲੱਗਿਆ ਕੜੀ, ਮੈਂ ਖੁਸ਼ ਹੋ ਗਈ। ਮੈਂ ਕਿਹਾ ਲੈ
ਕੋ ਕੜੀ ਉਹ ਪਤੀਲੇ 'ਚ ਬਣਾਉਣੀ ਸੀ ਪਾਗਲ ਤੂੰ।
ਕੀ ਪਤਾ ਮੈਂ ਸੋਚੀ
ਕੱਦੂ ਖਾ ਕੇ ਦੱਸ ਕਿਵੇਂ ਬਣਿਆ ਮੈਨੂੰ।
ਧਿਆਨ ਬਣਿਆ।
ਸਵੇਰੇ ਦੇ ਕੀ ਕਲੋਲ ਹੋਈ ਹਨਾ, ਉਹ ਪਤਾ ਨਹੀਂ ਹੈ ਨਾ, ਜਦੋਂ ਬੰਦੇ ਕੋਲ ਸ- ਜਦੋਂ ਕੋਈ ਘਰੋਂ ਜਾਏ ਤੇ ਸਵੇਰੇ ਜਿਹੜਾ ਬੰਦਾ ਘਰੇ ਹੁੰਦਾ, ਉਹਨੂੰ ਐ ਹੁੰਦਾ ਕਿ ਉਹ ਬੰਦਾ ਸ਼ਾਮ ਨੂੰ ਆਏ ਤੇ ਮੈਂ ਸਾਰਾ ਕੁਝ ਡਿਸਕਸ ਕਰਾਂ ਉਹਦੇ ਨਾਲ ਹਨਾ।
ਕੀ ਹੋ ਗਿਆ ਸੀ?
ਸਵੇਰੇ ਕੀ ਸਬਜ਼ੀ ਅਸੀਂ ਲੈਣ ਚਲੇ ਗਏ ਤੇ ਸਬਜ਼ੀ ਲਿਆਂਦੀ ਫਟਾਫਟ
ਆ ਗੱਲ।
ਆ ਪਈ ਹੈ।
ਤੇ ਨੌ ਵੱਜ ਗਏ ਭਾਈ, ਉਹ ਤਾਂ ਸਾਢੇ ਨੌ ਹੋ ਗਏ। ਤਾਰ ਕਹਿੰਦੇ ਮੈਂ ਆਫਿਸ ਜਾਣਾ, ਲੇਟ ਹੋ ਗਿਆ। ਮੈਂ ਫਟਾਫਟ ਕੱਦੂ ਕੱਟਿਆ ਹਨਾ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਕੱਦੂ ਤਾਂ ਦੋ ਮਿੰਟ ਚ ਬਣ ਜਾਣਾ, ਨਾਲੇ ਉਹ ਏ
ਹਾਂ ਹੂੰ
ਉਹ
ਸਬਜ਼ੀ ਉਹ ਹੈ ਕੱਚੀ ਜੀ। ਮੈਂ ਸਬਜ਼ੀ ਸੁਬਜੀ ਬਣਾਤੀ, ਇੰਨੇ ਨੂੰ ਅਵਤਾਰ ਦਾ ਫੋਨ ਆ ਗਿਆ ਕਿ ਸੀਨੀਅਰ ਆ ਗਏ ਨੇ ਆਫਿਸ 'ਚ। ਹਾਏ, ਆਟਾ ਮੈਂ ਹਜੇ ਗੁੰਨਣਾ ਸੀ। ਆਟਾ ਮੈਂ ਗੁੰਨਿਆ, ਫਟਾਫਟ ਰੱਖਿਆ, ਫਟਾਫਟ ਅੱਧਾ ਪੇੜਾ ਜਿਹਾ ਕਰਕੇ ਇੱਕ ਮੋਟੀ ਜੀ ਰੋਟੀ ਬਣਾ ਕੇ ਤੇ ਸਬਜ਼ੀ ਇੰਨੇ ਨੂੰ ਮੈਂ ਦੂਜੇ ਗੈਸ ਤੇ ਰੱਖੀ, ਬਣ ਗਈ ਮਾੜੀ ਮੋਟੀ। ਫੇਰ ਉਹ ਤੇਰੇ ਭਾਜੀ ਨੂੰ ਖਵਾਈ ਤੇ ਵਿਚਾਰੇ ਨੂੰ ਤੋਰਿਆ ਫਟਾਫਟ।
ਸੀਨੀਅਰ ਇੱਧਰ ਹੀ ਆ ਕੇ ਬਿਨਾਂ ਦੱਸੇ।
ਪਹਿਲਾਂ ਕਹਿੰਦੇ ਸੀ ਹੋਟਲ 'ਚ ਰੁਕੇ ਨੇ, ਉਹ ਸਿੱਧੇ ਆਫਿਸ ਹੀ ਪਹੁੰਚ ਗਏ।
ਲੈ ਦੱਸ।
ਦਸ ਵਜੇ ਹਨ ਪੂਰੇ, ਦਸ ਵਜੇ ਜਾਂਦੇ ਆ ਅਵਤਾਰ, ਅੱਗੇ ਸਾਢੇ ਗਿਆਰਾਂ ਆਫਿਸ ਜਾਂਦੇ ਨੇ।
ਹੂੰ
ਦਸ ਵਜੇ ਭੱਜ ਗਏ ਅਵਤਾਰ, ਫਟਾਫਟ ਭੱਜੇ, ਕਹਿੰਦੇ ਮੈਂ ਤਾਂ ਚੱਲਾਂ ਵਾਂ।
ਦੱਸ।
ਸਵੇਰੇ ਅਸੀਂ ਮਾਵਾਂ ਧੀਆਂ ਨੇ।
ਸੀਨੀਅਰਸ ਨੇ ਛਾਪਾ ਮਾਰਿਆ ਹੋਣਾ, ਵੇਖੀਏ EMPLOYEE ਕੰਮ ਕਰਨ ਦੇ ਕਿ ਨਹੀਂ।
ਹਾਂ, ਆ ਫਤਿਹ, ਰੋਟੀ ਟੇਸਟੀ ਹੈ?
ਸਬਜ਼ੀ ਟੇਸਟੀ ਬਣੀ ਹੈ।
ਹੈਂ
ਹੂੰ
ਦਮੂ, ਜਿਹੜੀ ਪਹਿਲਾਂ ਬਣਾਈ ਉਹ ਟੇਸਟੀ ਕਿ ਇਹ? ਦੋਨੇ ਟੇਸਟੀ ਨਾ?
ਦੋਨੇ ਟੇਸਟੀ। ਪਹਿਲਾਂ ਟੇਸਟੀ ਸੀ ਪਰ ਆਹ ਸਵਾਦ ਬਣੀ।
ਦੋ ਤਰ੍ਹਾਂ ਦੀ ਸਬਜ਼ੀ ਬਣਾਈ। ਪਹਿਲਾਂ ਬਣਾਈ ਸੀ ਬਿਨਾਂ ਦੁੱਧ ਤੋਂ,
ਅੱਜ
ਆਹੀ ਇਹਦੇ ਚ ਦੁੱਧ ਨਹੀਂ ਪਾਇਆ।
ਅੱਛਾ
ਅਵਤਾਰ ਨੂੰ ਐਂ ਹੀ ਖਵਾਈ, ਫਿਰ ਅਸੀਂ ਬਾਅਦ ਚ ਦੁੱਧ ਪਾਇਆ ਮਾਵਾਂ ਧੀਆਂ ਨੇ।
ਇਹ ਵੀ ਘੈਂਟ ਹੈ। ਇਸ ਤਰ੍ਹਾਂ ਰਾਤੀ ਫਿਰ ਨਾ ਖਾਣਾ ਕੱਲ ਤੇ ਐਤਵਾਰ ਹੀ ਹੈ।
ਮੈਂ ਕਹਿੰਦੀ ਉਹਨੂੰ ਫਿਰ ਸੈ- ਸਬਜ਼ੀ ਨੂੰ ਫਰਿੱਜ 'ਚ ਰੱਖ ਦੇ।
ਰੱਖਦੀ ਹੈ ਮੈਂ।
ਫਰਿੱਜ 'ਚ, ਫਰਿੱਜ 'ਚ।
ਤੇ ਨਹੀਂ ਨਹੀਂ ਇੰਨੀ ਗਰਮੀ ਅੱਜ ਨਹੀਂ ਖਰਾਬ ਨਹੀਂ ਹੁੰਦੀ।
ਅੱਛਾ। ਦੁੱਧ, ਦੁੱਧ,
ਦੁੱਧ
ਦੁੱਧ ਵੀ ਗੈਸ ਤੇ ਪਿਆ।
ਨਹੀਂ ਪਤਾ।
ਇੱਥੇ ਚੱਕ ਲਿਆ ਇੱਕ। ਕਾਲੀ ਮਿਰਚ ਪਾਈ ਮੈਂ, ਟੇਸਟੀ ਬਣੀ ਨਾ ਦਮੂ?
ਕਾਲੀ ਮਿਰਚ ਪਾ ਕੇ ਸਵਾਦ ਲੱਗਦਾ।
ਸੱਚ ਇੱਕ ਮੈਨੂੰ ਭੈਣ ਮੇਰੀ ਕਹਿੰਦੀ ਸੀ, ਕਹਿੰਦੀ ਇਹਨੂੰ ਤਾਂ ਸਬਜ਼ੀ ਕਹਿੰਦੀ, ਉਹ ਕਹਿੰਦੀ ਇੱਕ ਭੈਣ ਨੇ ਕਮੈਂਟ ਕੀਤਾ ਬੜਾ ਸੋਹਣਾ, ਕਹਿੰਦੀ ਤੁਸੀਂ ਨਾ ਰੈਸਪੀ ਵਾਲਾ ਚੈਨਲ ਖੋਲ ਲਓ।
ਹੂੰ
ਤੇ ਇੱਕ ਨੇ ਥੱਲੇ ਕਮੈਂਟ ਕੀਤਾ, ਕਹਿੰਦੀ ਇਹਨੂੰ ਆਉਂਦਾ ਕੀ, ਕਹਿੰਦੀ ਚੌਲ ਬਣਾਉਣੇ ਹੀ ਆਉਂਦੇ ਨੇ ਇਹਨੂੰ।
ਅਸੀਂ ਜਿਹੜਾ ਨੈਗੇਟਿਵ ਦਾ ਰਿਪਲਾਈ ਕਰਦੇ ਨਾ, ਅਸੀਂ ਸਿਰਫ ਹਾਸੇ ਮਜ਼ਾਕ ਚ ਕਰਦੇ ਆ।
ਆਹੋ।
ਸਾਨੂੰ ਪਿਆਰ ਕਰਨ ਵਾਲੇ ਜਿਹੜੇ ਉਹ ਕਹਿੰਦੇ ਦੀਦੀ ਛੱਡੋ ਤੁਸੀਂ ਇੰਨਾ ਟੈਨਸ਼ਨ ਲਿਆ ਕਰੋ। ਅਸੀਂ ਟੈਨਸ਼ਨ ਲੈਂਦੇ, ਸਾਨੂੰ ਨਾ ਉਹਨਾਂ ਦੀ ਮਾਨਸਿਕਤਾ ਤੇ ਹਾਸਾ ਆਉਂਦਾ ਲੋਕਾਂ ਦੀ, ਕੀ ਸੋਚਦਾ ਲੋਕ।
ਉਹ ਕਹਿੰਦੇ ਇਹਨੂੰ ਚੌਲ ਹੀ ਬਣਾਉਣੇ ਆਉਂਦੇ। ਭਾਈ ਚੌਲ ਵੀ ਕਿਸੇ ਕਿਸੇ ਨੂੰ ਹੀ ਬਣਾਉਣੇ ਆਉਂਦੇ ਨੇ, ਇਹ ਵੀ ਕੋਈ ਉਹ ਵੱਡੀ ਗੱਲ ਹੈ।
ਹਾਂ
ਜੇ ਚੌਲ ਆਪਾਂ ਜ਼ਿਆਦਾ ਉਹ ਕਰ ਦਈਏ, ਖਰਾਬ ਹੀ ਹੋ ਜਾਂਦੇ ਨੇ। ਮੈਂ ਸੁਣ ਕੇ ਹੈਰਾਨ।
ਸਾਰੀ ਸਬਜ਼ੀ ਖਰਾਬ ਖਤਮ ਕਰਤੀ।
ਸਬਜ਼ੀ ਲੈ ਆਓ ਹੋਰ ਉਤਰਿਓ, ਸਬਜ਼ੀ ਮੁੱਕ ਗਈ ਹੈ।
ਹੋਰ ਹੈਗੀ ਹੈ, ਸ਼ਾਂਤੀ ਰੱਖ, ਤੱਤਾ ਨਾ ਹੋ।
ਤੂੰ ਨਹੀਂ ਦਿੱਤੀ, ਮੰਮੀ ਨੇ ਦਿੱਤੀ ਹੈ।
ਨਹੀਂ, ਉਹਨੂੰ ਭੁੱਖ ਲੱਗੀ ਗਗਨ।
ਆਹ ਦੇ ਲਓ ਮਦਰ ਡੇ ਤੇ ਦੇ ਲਓ।
ਆਪਾਂ ਪੂਰਾ ਫਲ ਖਾ।
ਆ ਲੋ, ਕਹਿੰਦੇ ਮੰਮਾ ਨੇ ਸਬਜ਼ੀ ਖਤਮ ਕਰਤੀ।
ਮਦਰ ਆਪਣੇ ਮੂੰਹ ਚ ਕੱਢ ਕੇ ਦੇਣ ਤੁਹਾਨੂੰ ਸਬਜ਼ੀਆਂ।
ਨਹੀਂ ਤੇ ਮੇਰੀ ਗੱਲ ਸੁਣ, ਸਬਜ਼ੀ ਕਿਹੜਾ ਮੁੱਕ ਗਈ? ਉੱਥੇ ਵਾਧੂ ਸਬਜ਼ੀ ਪਈ ਹੈ।
ਬਸ ਇਹ ਆਪਣਾ ਮੈਂ ਲੈ ਕੇ ਜਾਣਾ ਫੜ ਕੇ। ਸ਼ਾਮ ਨੂੰ ਪਾਰਟੀ ਚਾਹੀਦੀ ਮੈਨੂੰ ਤਾਂ ਮੰਮਾ ਨੂੰ। ਚਲੋ ਅਸੀਂ ਤਿਆਰ ਹੋ ਕੇ ਬਹਿ ਜਾਣਾ ਕਹਿੰਦਾ ਹੈ।
ਪੈਸੇ ਦੇ ਦਿਓ, ਪਾਰਟੀ ਦੇ ਦੂੰਗੀ।
ਅੱਜ ਸਿੰਮੂ ਸਿੰਮੂ ਸਵੇਰੇ ਕੇਕ ਲੈ ਕੇ ਆਈ ਤੇ ਕੇਕ ਕੱਟਣ ਦੀ ਕੱਲੀ ਹੋਈ ਖਾਣ ਡਈ, ਕਹਿੰਦੀ ਮੇਰਾ ਜੀ ਕਰਨ ਡਿਆ ਕੇਕ ਖਾਣ ਨੂੰ।
ਅੱਛਾ ਉਹਨੇ ਆ ਨਹੀਂ ਸੋਚਿਆ ਵੀ mother day happy mother day right ਕਰਾ ਲਿਆ ਉੱਤੇ ਦਾ ਹੱਦ ਹੋ ਗਈ।
ਹਾਂ, ਆਹੋ ਆਹੋ।
ਮੇਰੀ ਗੱਲ ਸੁਣੋ, ਤੁਸੀਂ ਉੱਥੋਂ ਥੱਕੇ ਆਏ ਹੋ, ਸਾਰਾ ਦਿਨ ਅੱਜ ਤੁਸੀਂ ਸਕੂਲ 'ਚ ਫਿਰੇ ਹੋ ਬਸ ਹੈ। ਫਤਿਹ ਨੇ ਦੇਖਿਆ ਕੀ ਕੀਤਾ ਸਕੂਲ 'ਚ ਸਾਰਾ ਦਿਨ ਇਹ ਮਿਲਣਾ ਤਾਂ ਮੇਰੇ ਕੋਲ ਨਹੀਂ ਆਇਆ ਉੱਥੇ, ਕਦੀ ਕਿਸੇ ਨਾਲ ਕਦੀ ਕਿਸੇ ਨਾਲ, ਇੱਕ ਮਿੰਟ ਵੀ ਨਹੀਂ ਟਿਕਿਆ।
ਉਹ ਵੀ ਉਤਰ ਗਿਆ ਉਹਦਾ ਦਿਲ।
ਹੈ ਫਤਿਹ, ਉਹ ਸਰ ਨੇ ਨਾ ਫੜ ਕੇ ਤੇ ਫੈਂਟੀ ਲਾ ਦੇਣੀ ਸੀ।
ਸਵਾਦ ਇਹਨੂੰ ਕੁਰਕੜੀ।
ਨਹੀਂ ਨਹੀਂ, ਉੱਪਰ ਉੱਪਰ
ਹਾਂ, ਉਹਨਾਂ ਡਾਂਟਣਾ, ਕਹਿਣਾ ਤੂੰ ਟਿੱਕੇ ਨਹੀਂ ਬੈਠਦਾ। ਹੁਣ ਨੀਨੀ ਕਰ ਲਓ। ਚੱਲ ਐ ਤਾਂ ਕਰੋ, ਵਲੌਗ the and ਕਰਕੇ ਸੌ ਸੌ ਜਾਓ।
ਮੈਂ ਨੀ ਸੋਣਾ।
ਕਿਉਂ? ਚੱਲ ਫਿਰ ਨਾ ਸੋਇਓ, ਵਲੌਗ ਖਤਮ ਕਰ ਦੋ।
ਮੇਰਾ ਵਲੌਗ ਤੇ ਨਵੇਂ ਆਏ ਨੇ,
ਆਈਸਕ੍ਰੀਮ ਰਹਿੰਦੀ ਰਾਤ ਵਾਲੀ ਆਈਸਕ੍ਰੀਮ।
ਹਾਂ, ਉਹ ਵੀ ਖਾਵਾਂਗੇ ਅੱਜ, ਪੀਜ਼ਾ ਵੀ ਖਾਣਾ ਅੱਜ, ਬਹੁਤ ਕੁਝ ਖਾਣਾ ਆਪਾਂ ਨੇ।
ਮੰਮਾ ਨੇ ਲੈ ਕੇ ਆਉਣੀ ਆਈਸਕ੍ਰੀਮ ਅੱਜ।
ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਮੈਂਟ ਬਾਕਸ ਵੀ ਕਰਿਓ। ਅੱਧਾ ਲੋਕ ਕੇ ਸ਼ੇਅਰ ਕਰਨੇ। ਬਾਏ ਬਾਏ,
ਆਵਾਜ਼ ਤਾਂ
ਸੁਣਨ ਤੇ ਦਿਆ
ਟਾਟਾ, ਗੁੱਡ ਬਾਏ।
ਸੁਣਨੀ ਨਹੀਂ।
ਨਹੀਂ, ਦੰਦ ਬੁੜੇ,
ਗਿਆ ਬਸ ਚਲੋ
ਬੋਲਦੀ ਨਹੀਂ, ਬੋਲੂ ਜ਼ਿਆਦਾ ਤਾਂ ਕਹਿੰਦਾ ਕੂਲਰ
ਦੰਦ
ਦੋ
ਦੀ ਆਵਾਜ਼।
ਬੁੜੇ। ਉਦੋਂ ਬਾਅਦ ਤੇ ਕੂਲਰ ਦੀ ਆਵਾਜ਼ ਆ ਰਹੀ ਹੈ, ਉਦੋਂ ਬਾਅਦ ਤੇ ਕੂਲਰ ਦੀ ਆਵਾਜ਼ ਆ ਰਹੀ ਹੈ।
ਹੈ ਹੈ।